ਦੋ ਹਜ਼ਾਰ ਚੌਦਾਂ ਦੇ ਵਿੱਚ ਇੰਟਰਨੈਟ ਦੀ ਕ੍ਰਾਂਤੀ ਤੋਂ ਬਾਅਦ ਜਿੱਥੇ ਬੱਚੇ, ਨੌਜਵਾਨ ਇਸ ਦੇ ਪ੍ਰਭਾਵ ਹੇਠ ਆ ਕੇ ਆਪਣੀ ਜ਼ਿੰਦਗੀ ਖਰਾਬ ਕਰ ਬੈਠੇ, ਉੱਥੇ ਸਿਆਣੀ ਉਮਰ ਦੀਆਂ ਔਰਤਾਂ ਵੀ ਇਸ ਚੀਜ਼ ਤੋਂ ਪਿੱਛੇ ਨਹੀਂ ਰਹੀਆਂ। sarbjeetkaur ਜਿਹੜੀ ਪਾਕਿਸਤਾਨ ਚਲੀ ਗਈ, ਜਿਹਦਾ ਇੰਟਰਨੈਟ ਤੇ ਪਿਆਰ ਚੱਲਿਆ ਪਾਕਿਸਤਾਨ ਦੇ ਇੱਕ ਮੁੰਡੇ ਨਾਲ, ਤੇ ਉੱਥੇ ਜਾ ਕੇ ਉਸਦੇ ਨਾਲ ਕੀ ਕੁਝ ਹੋਇਆ, ਉਹ ਚੀਜ਼ਾਂ ਸਭ ਦੇ ਸਾਹਮਣੇ ਆ ਗਈਆਂ। ਤੇ ਪਿਛਲੇ ਦਿਨੀ ਇੱਕ ਜਿਹੜੀ ਆਡੀਓ ਵਾਇਰਲ ਹੋਈ, ਉਸਨੇ ਸਭ ਕੁਝ ਸਾਬਤ ਕਰ ਦਿੱਤਾ। ਪੰਜਾਹ ਸਾਲ ਦੀ ਉਮਰ ਦੀ ਇਹ ਔਰਤ ਫੇਸਬੁੱਕ ਦੇ ਉੱਤੇ ਆਪਣਾ ਦਿਲ ਦੇ ਬੈਠੀ ਪਾਕਿਸਤਾਨ ਦੇ ਵਿੱਚ ਤੇ ਜਥੇ ਨਾਲ ਉੱਥੇ ਪਾਕਿਸਤਾਨ ਚਲੀ ਗਈ। ਉੱਥੇ ਜਾ ਕੇ ਇਹਨੇ ਵਿਆਹ ਕਰਵਾ ਲਿਆ। ਪਰ ਇਸ ਸਭ ਦੇ ਪਿੱਛੇ ਕੀ ਚੀਜ਼ ਸੀ ਜਿਸ ਕਰਕੇ ਇਹਨੂੰ ਪਾਕਿਸਤਾਨ ਜਾਣਾ ਪਿਆ? ਲੋਕ ਕਹਿੰਦੇ ਆ ਕਿ ਬੁੱਢੀ ਘੋੜੀ ਲਾਲ ਲਵਾਂਗ ਵਾਲੀ ਗੱਲ ਹੋ ਗਈ ਕਿ ਐਡੀ ਵੱਡੀ ਉਮਰ ਦੇ ਵਿੱਚ ਇਹਨੇ ਇਹ ਕਾਲਖ ਕਿਉਂ ਆਪਣੇ ਮੂੰਹ ਤੇ ਮਲਾਈ, ਉਸਦੇ ਪਿੱਛੇ ਕੀ ਗੱਲ ਸੀ? ਕਿ ਇਸ ਦਾ ਘਰ ਵਾਲਾ ਹੀ ਜਿਹੜਾ ਇਹਦਾ ਵੈਰੀ ਬਣ ਬੈਠਿਆ, ਇਹਦੀਆਂ ਵੀਡੀਓ ਵਾਇਰਲ ਕਰਨ ਲੱਗਾ ਸੀ? ਤੁਹਾਨੂੰ ਇਹ ਸਾਰੀ ਜਿਹੜੀ ਗੱਲ ਦੱਸਦੇ ਆ। ਪਾਕਿਸਤਾਨ ਗਈ sarbjeetkaur, ਜਿਹਨੂੰ ਹੁਣ ਉੱਥੋਂ ਡਿਪੋਰਟ ਕਰਨ ਲੱਗੇ ਆ ਭਾਰਤ ਦੇ ਵਿੱਚ, ਕਿਉਂਕਿ ਉਹਦੇ ਕੋਲੇ ਜਿਹੜਾ ਮਹਿਜ ਵੀਜ਼ਾ ਸੀ ਉਹ ਸਿਰਫ ਤੇ ਸਿਰਫ ਕੁਝ ਦਿਨਾਂ ਦਾ ਸੀ, ਜਿਸ ਦੇ ਤਹਿਤ ਉਹਨੇ ਭਾਰਤ ਵਾਪਸ ਆਉਣਾ ਸੀ, ਉੱਥੇ ਕੁਝ ਦਿਨ ਸਟੇ ਕਰਕੇ ਕੁਝ ਥਾਵਾਂ ਤੇ ਜਾ ਕੇ।
Rupees one thousand five hundred received on PhonePe.
ਪਰ ਉੱਥੇ ਜਾ ਕੇ ਉਹਨੇ ਨਿਗਾਹ ਕਰਾ ਕੇ ਜਿਹੜੀ ਉੱਥੋਂ ਦੀ ਪਾਕਿਸਤਾਨ ਦੀ ਨਾਗਰਿਕਤਾ ਲੈਣ ਦੀ ਕੋਸ਼ਿਸ਼ ਕੀਤੀ, ਪਰ ਉਸ ਦੇ ਵਿੱਚ ਸਫਲ ਰਹੀ ਤੇ ਉਹ ਡਿਪੋਰਟ ਕਰਨ ਲੱਗੇ। ਹੁਣ ਉਸਦੇ ਘਰ ਵਾਲੇ ਦੇ ਨਾਲ ਹੀ ਇੱਕ ਆਡੀਓ ਵਾਇਰਲ ਹੋਈ ਆ, ਜਿਸ ਦੇ ਵਿੱਚ ਉਹ ਸਾਰੀ ਗੱਲਬਾਤ ਦੱਸ ਰਹੀ ਆ। ਉਸ ਦੇ ਵਿੱਚ ਕਹਿ ਰਹੀ ਆ ਕਿ ਉਹ ਨੂਰ ਜਹਾਂ ਕਿਉਂ ਬਣੀ, ਕੀ ਸੀ ਕਾਰਨ, ਕਿਉਂ ਆਪਣੇ ਬਾਲ ਬੱਚੇ ਆਪਣੇ ਘਰ ਵਾਲੇ ਨੂੰ ਛੱਡ ਕੇ ਪਾਕਿਸਤਾਨ ਗਈ। ਜਾਂ ਤੁਹਾਨੂੰ ਦੱਸ ਦਿੰਨੇ ਆ ਕਿ ਫੇਸਬੁੱਕ ਦੇ ਵਿੱਚ ਇਸ ਦਾ ਪਿਆਰ ਹੋਇਆ ਪਾਕਿਸਤਾਨ ਦੇ ਰਹਿੰਦੇ ਇੱਕ ਆਦਮੀ ਨਾਲ। ਉਹਨੇ ਇਹਨੂੰ ਐਡੀਆਂ ਉੱਚੇ ਉੱਚੇ ਸੁਪਨੇ ਵਿਖਾਏ, ਪਾਕਿਸਤਾਨ ਆਪਣੇ ਕੋਲ ਬੁਲਾ ਲਿਆ। ਉੱਥੇ ਗਈ, ਕਿਉਂ ਗਈ? ਉਹਦਾ ਕਾਰਨ ਇਹ ਸੀ ਕਿ ਇਹ ਆਪਣੀਆਂ ਫੋਟੋਆਂ ਤੇ ਕੁਝ ਵੀਡੀਓ ਉਹਨੂੰ ਭੇਜ ਚੁੱਕੀ ਸੀ ਜਿਹੜੀਆਂ ਆਪੱਤੀਜਨਕ ਸੀ। sarbjeetkaur ਦਾ ਕਹਿਣਾ ਕਿ ਜਿਹੜਾ ਉਹ ਪਾਕਿਸਤਾਨ ਵਾਲਾ ਇਹਦਾ ਆਸ਼ਕ ਸੀ, ਜਿਹਦੇ ਨਾਲ ਇਹਨੇ ਵਿਆਹ ਕਰਵਾਇਆ, ਉਹ ਇਹਨੂੰ ਧਮਕੀਆਂ ਦਿੰਦਾ ਸੀ ਕਿ ਜੇਕਰ ਉਹ ਪਾਕਿਸਤਾਨ ਉਹਦੇ ਕੋਲ ਨਹੀਂ ਆਵੇਗੀ ਤੇ ਜਿਹੜੀਆਂ ਉਹਦੀਆਂ ਵੀਡੀਓ ਆ ਤੇ ਜਿਹੜੀਆਂ ਉਹਦੀਆਂ ਫੋਟੋਆਂ ਉਹ ਇੰਟਰਨੈਟ ਤੇ ਪਾ ਦੂਗਾ। ਇਸੇ ਡਰੋਂ sarbjeetkaur ਜਿਹੜੀ ਪਾਕਿਸਤਾਨ ਚਲੀ ਗਈ ਤੇ ਉੱਥੇ ਜਾ ਕੇ ਉਹਨੇ ਜਿਹੜੀ ਆਡੀਓ ਦੇ ਵਿੱਚ ਇਹ ਗੱਲ ਕਬੂਲੀ ਆ ਕਿ ਮੈਂ ਉਹ ਫੋਟੋਆਂ ਤੇ ਵੀਡੀਓ ਡਿਲੀਟ ਕਰਾਉਣ ਦੇ ਲਈ ਗਈ ਸੀ ਤੇ ਹੁਣ ਬਹੁਤ ਔਖੀ ਆ। ਭਾਰਤ ਬਾਰੇ ਘਰ ਵਾਲੇ ਦੀਆਂ ਮਿੰਨਤਾਂ ਤਰਲੇ ਕੱਢ ਰਹੀ ਆ ਕਿ ਉਹਨੂੰ ਕੁੱਟੀ ਮਾਰੀ ਨਾ, ਉਹਨੂੰ ਅਪਣਾ ਲਈ। ਇੱਥੇ ਕਰੋੜਾਂ ਦੀ ਮਾਲਕ ਸੀ ਤੇ ਉੱਥੇ ਪਾਈ ਪਾਈ ਨੂੰ ਤਰਸ ਰਹੀ ਆ। ਇੱਕ ਗਾਨੀ ਦਾ ਜ਼ਿਕਰ ਹੁੰਦਾ ਕਿ ਗਾਨੀ ਸਿਰਫ ਉਹਦੇ ਕੋਲ ਪੱਲੇ ਰਹਿ ਗਈ ਸਿਉਣੇ ਦੀ, ਬਾਕੀ ਉਹਦੇ ਕੋਲ ਇੱਕ ਪੈਸਾ ਵੀ ਨਹੀਂ, ਨਾ ਉਹਦੇ ਕੋਲ ਫੋਨ ਆ, ਕਿਉਂਕਿ ਉੱਥੇ ਜਾ ਕੇ ਜਿਹੜਾ ਨੈਟਵਰਕ ਦੇ ਇਸ਼ੂ ਕਰਕੇ ਉਹਨੇ ਸਿਮ ਬਦਲਤਾ। ਹੁਣ ਦੁਹਾਈਆਂ ਪਾਉਂਦੀ ਆ। ਪਰ ਇੱਥੇ ਤੁਹਾਨੂੰ ਦੱਸ ਦਿੰਨੇ ਆ, ਸਾਰੇ ਪੁਆੜੇ ਇੰਟਰਨੈਟ ਦੇ, ਇੰਟਰਨੈਟ ਦੇ ਕਰਕੇ ਹੀ ਇਹ ਪਾਕਿਸਤਾਨ ਦਾ ਮੁੰਡਾ ਇਹਦੇ ਸੰਪਰਕ 'ਚ ਆਇਆ, ਉਹਨੂੰ ਇਹ ਫੋਟੋਆਂ ਕੁਝ ਭੇਜ ਬੈਠੀ ਜੀ।